ਬਠਿੰਡਾ ਦੇ ਵਿੱਚ ਕਰਵਾਏ ਜਾ ਰਹੇ ਅਖਿਲ ਭਾਰਤੀ ਵਪਾਰੀ ਸੰਮੇਲਨ ਦੇ ਵਿੱਚ ਦੂਰੋਂ ਦੂਰੋਂ ਪਹੁੰਚੇ ਵਪਾਰੀ। ਵਪਾਰੀਆਂ ਦਾ ਕੀ ਕਹਿਣਾ ਹੈ ਇਸ ਦੇ ਸੰਬੰਧ ਵਿੱਚ, ਆਓ ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਨਾਲ।
ਕੀ ਕਹਿਣਾ ਦੇ ਬਾਰੇ?
ਦੇਖੋ, ਸਭ ਤੋਂ ਪਹਿਲਾਂ ਤਾਂ ਬਠਿੰਡੇ ਦੇ ਵਪਾਰੀ ਵਧਾਈ ਦੇ ਪਾਤਰ ਹੈ। ਸਾਰੇ ਬਠਿੰਡੇ ਵਾਲਿਆਂ ਲਈ ਬਹੁਤ ਹੀ ਖੁਸ਼ੀ ਦਾ ਮਾਹੌਲ ਹੈ ਵੀ ਅਹ, ਜਿਹੜਾ ਹੈਗਾ ਨੈਸ਼ਨਲ ਲੈਵਲ ਤੇ ਵਪਾਰੀ ਜਿਹੜਾ ਬਠਿੰਡੇ 'ਚ ਅੱਜ ਇਕੱਠਾ ਹੋ ਰਿਹਾ ਤੇ ਉਹਨਾਂ ਦੀਆਂ ਸਮੱਸਿਆਵਾਂ ਨੂੰ ਲੈ ਕੇ ਚਿੰਤਨ ਹੋਊਗਾ। ਤੇ ਜਿਹੜੇ ਵੀ ਸਾਡੇ ਚੇਅਰਮੈਨ ਸਿੰਘੀ ਸਾਹਿਬ ਜਿਵੇਂ ਆ ਰਹੇ ਨੇ, ਹੋਰ ਨੇ, ਉਹਨਾਂ ਨੂੰ ਮੈਂ ਤਾਂ ਇੱਕੋ ਬੇਨਤੀ ਕਰਨੀ ਚਾਹੂੰਗਾ ਤੁਹਾਡੇ ਮਾਧਿਅਮ ਰਾਹੀਂ ਵੀ ਪੰਜਾਬ ਦੇ ਵਿੱਚ ਅੱਜ ਹਰੇਕ ਵਪਾਰੀ ਜਿਹੜਾ ਉਹਦੇ ਨਾਲ ਜੋ ਵੀ ਹੋ ਰਿਹਾ, ਤੁਸੀਂ ਦੇਖੋ ਵੀ ਹਰੇਕ ਤੀਜਾ ਵਪਾਰੀ ਅੱਜ ਫਿਰੌਤੀ ਦੇ ਰਿਹਾ, ਠੀਕ ਹੈ। ਵਪਾਰੀਆਂ ਦੇ ਜਿਹੜੇ ਹੈਗੇ ਆ ਕਤਲੋਗਾਰਤ ਹੋ ਰਹੀ ਹੈ, ਠੀਕ ਹੈ, ਉਹਦੇ ਤੇ ਠੱਲ ਪਾਈ ਜਾਵੇ ਤੇ ਵਪਾਰੀਆਂ ਦੀਆਂ ਜਿਹੜੀਆਂ ਸਮੱਸਿਆਵਾਂ ਉਹਨੂੰ ਹੱਲ ਕਰਨ ਦੇ ਲਈ ਮਤਲਬ ਦੇਸ਼ ਦੇ ਪ੍ਰਧਾਨ ਮੰਤਰੀ ਜਾਂ ਦੇਸ਼ ਦੇ ਜਿਹੜੇ ਫਾਈਨਾਂਸ ਮਿਨਿਸਟਰ ਨੇ ਉਹਨਾਂ ਤੱਕ ਪੰਜ- ਅਹ ਵਪਾਰੀਆਂ ਦੀਆਂ ਸਮੱਸਿਆਵਾਂ ਪਹੁੰਚਾਈਆਂ ਜਾਣ।
ਸਰ, ਜਿਸ ਤਰ੍ਹਾਂ ਵਪਾਰੀ ਸਭ ਤੋਂ ਵੱਧ ਟੈਕਸ ਪੇ ਕੀਤਾ ਜਾਂਦਾ ਹੈ ਵਪਾਰੀ ਵੱਲੋਂ, ਪਰ ਉਹਨਾਂ ਨੂੰ ਸਹੂਲਤਾਂ ਕੋਈ ਵੀ ਨਹੀਂ ਹੈਗੀ ਹੈ, ਕੀ ਕਹਿਣਾ ਇਹਦੇ ਬਾਰੇ?
ਇਹ ਇਹ ਸਮੱਸਿਆ ਹੀ ਇਹ ਹੈ, ਦੇਖੋ ਜੀ, ਪੰਜ- ਅਹ ਤੁਸੀਂ ਦੇਖੋ ਪੂਰੇ ਦੇਸ਼ ਦੇ ਵਿੱਚ ਹੀ, ਨਾਟ ਪੰਜਾਬ ਦੇ ਵਿੱਚ, ਜਿਹੜਾ ਹੈਗਾ ਲੀਡਰਾਂ ਨੂੰ ਜਿਹੜਾ ਹੈਗਾ ਜਾਂ ਹੋਰਾਂ ਨੂੰ ਤਰਜੀਹ ਦਿੱਤੀ ਜਾਂਦੀ ਹੈ, ਉਹ ਪੰਜਾਬ ਦੇ ਵਪਾਰੀਆਂ ਨੂੰ ਨਹੀਂ ਦਿੱਤੀ ਜਾਂਦੀ। ਜਦ ਕਿ ਦੇਖਿਆ ਜਾਵੇ ਜਿਹੜਾ ਦੇਸ਼ ਹੈ ਕੋਈ ਵੀ, ਚਾਹੇ ਵਰਲਡ ਹੀ ਹੈ, ਉਹ ਵਪਾਰ ਦੇ ਉੱਤੇ ਚੱਲਦਾ। ਵਪਾਰੀਆਂ ਤੋਂ ਟੈਕਸ ਲੈ ਲੈ ਕੇ ਕੰਟਰੀਆਂ ਚਲਾਈਆਂ ਜਾਂਦੀਆਂ, ਪਰ ਵਪਾਰੀਆਂ ਦੀਆਂ ਸਹੂਲਤਾਂ ਉੱਤੇ ਕੋਈ ਧਿਆਨ ਨਹੀਂ ਦਿੱਤਾ ਜਾਂਦਾ।
ਸਰ, ਜਿਹੜੀ ਅੱਜ ਦੀ ਸ- ਵਪਾਰੀ ਸੰਮੇਲਨ ਕੀਤਾ ਜਾ ਰਿਹਾ, ਲੱਗਦਾ ਹੀ ਇੱਥੇ ਇਕੱਠੇ ਇਕੱਠੇ ਹੋਣ ਕੋਈ?
ਇਕੱਠ ਤਾਂ ਤੁਸੀਂ ਦੇਖ ਲਓ, ਹੁਣ ਇਹ ਗੱਡੀ ਲਾਉਣ ਨੂੰ ਸਾਨੂੰ ਤਾਂ ਥਾਂ ਲੱਭਦੀ ਨਹੀਂ ਜੀ। ਜੇ ਇਹ ਇਕੱਠ ਇਕੱਠ ਹਜੇ ਤਾਂ ਸ਼ੁਰੂ ਹੀ, ਹਜੇ ਤਾਂ ਪ੍ਰੋਗਰਾਮ ਹੀ ਸ਼ੁਰੂ ਹੋਇਆ ਜੀ। ਹਮੇਸ਼ਾ ਇਹ ਹੁੰਦਾ ਹੁੰਦਾ ਲੋਕ ਕਹਿੰਦੇ ਹੁੰਦੇ ਆ ਵੀ ਯਾਰ ਘੰਟਾ ਖੜ ਜਾਓ, ਕੋਈ ਨਹੀਂ, ਨੌਂ ਵਜੇ ਦਾ ਟਾਈਮ ਦਿੱਤਾ ਸੀ, ਗਿਆਰਾਂ ਵਜੇ ਤੱਕ ਰਸ਼ ਹੋਊਗਾ, ਤੇ ਇੱਥੇ ਟਾਈਮ ਗਿਆਰਾਂ ਵਜੇ ਦਾ ਤੇ ਰਸ਼ ਨੌਂ ਵਜੇ ਪੈਣ ਲੱਗ ਗਿਆ।
ਜੀ।
ਤੇ ਮੈਨੂੰ ਤਾਂ ਲੱਗਦਾ ਵੀ ਆਪਾਂ ਨੂੰ ਸਮੱਸਿਆ ਆਊਗੀ, ਹਾਲ ਨਾ ਛੋਟਾ ਰਹਿ ਜੇ।
ਚੇਅਰਮੈਨ ਪੰਜਾਬ ਪ੍ਰਦੇਸ਼ ਵਪਾਰ ਮੰਡਲ। ਅੱਜ ਸੋਲਾਂ ਤਰੀਕ ਨੂੰ ਸਾਡਾ ਬਹੁਤ ਵੱਡਾ ਇੱਕ ਬਹੁਤ ਵਧੀਆ ਸਮਾਗਮ ਹੋ ਰਿਹਾ ਹੈਗਾ ਪੰਜਾਬ ਪ੍ਰਦੇਸ਼ ਵਪਾਰ ਮੰਡਲ ਵੱਲੋਂ। ਸਾਡੇ ਮੁੱਖ ਮਹਿਮਾਨ ਪਹੁੰਚ ਚੁੱਕੇ ਹੈਗੇ, ਕੈਬਨਿਟ ਮੰਤਰੀ ਦਾ ਰੈਂਕ ਹੈ ਉਹਨਾਂ ਦਾ ਜੀ। ਉਸ ਦੇ ਨਾਲ ਹੀ ਉਹ ਸਾਡੇ ਚੇਅਰਮੈਨ ਹੈਗੇ ਆ ਵਪਾਰ ਟ੍ਰੇਡ ਦੇ ਜੀ, ਨੈਸ਼ਨਲ ਟ੍ਰੇਡ ਦੇ ਵਪਾਰੀ ਹੈਗੇ। ਤੋ ਅਸੀਂ ਉਹਨਾਂ ਦਾ welcome ਕੀਤਾ ਹੈ। ਇਸ ਤੋਂ ਬਾਅਦ ਸਾਡਾ ਸਮਾਗਮ ਸ਼ੁਰੂ ਹੋ ਰਿਹਾ ਹੈ ਜੀ। ਅਸੀਂ ਉਮੀਦ ਰੱਖਦੇ ਹਾਂ ਕਿ ਸਾਡੇ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਚੋਂ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਬਹੁਤ ਸਾਡੇ ਮੈਂਬਰਾਂ ਦੇ ਵਿੱਚ ਉਤਸ਼ਾਹ ਹੈ ਇਸ ਮੀਟਿੰਗ ਨੂੰ ਅਟੈਂਡ ਕਰਨ ਦਾ ਅਤੇ ਸਾਰੇ ਮੈਂਬਰਾਂ ਨੂੰ ਮਿਲਣ ਦਾ। ਸਾਡੇ ਜੇ ਸਿੰਘੀ ਜੀ, ਉਹਨਾਂ ਦਾ ਸਵਾਗਤ ਕਰਨ ਵਾਸਤੇ ਸਾਰਾ ਸਾਡਾ ਪੰਜਾਬ ਪ੍ਰਦੇਸ਼ ਵਪਾਰ ਮੰਡਲ ਹਾਜ਼ਰ ਹੈ। ਸਾਡੇ ਅੱਜ ਦੇ ਸਮਾਗਮ ਦੇ ਵਿੱਚ ਜੋ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਚੋਂ ਸਾਡੇ ਪੰਜਾਬ ਦੀ ਟੀਮ, ਸਾਡੇ ਬਠਿੰਡਾ ਤਹਿਸੀਲ ਅਤੇ ਜ਼ਿਲ੍ਹਾ, ਸਾਰੇ ਸ਼ਹਿਰ ਦੇ, ਸਾਰੇ ਪੰਜਾਬ ਦੇ ਸ਼ਹਿਰਾਂ ਦੇ ਵਿੱਚੋਂ ਆਏ ਹੋਏ ਵੱਖ-ਵੱਖ ਮੈਂਬਰ ਸਾਰੇ ਸਵਾਗਤ ਕਰ ਰਹੇ ਆ। ਸਾਡੀਆਂ ਵਪਾਰੀਆਂ ਦੀਆਂ ਮੰਗਾਂ ਜੋ ਕਾਫੀ ਦੇਰ ਤੋਂ ਲਟਕ ਰਹੀਆਂ ਸੀ, ਅੱਜ ਅਸੀਂ ਉਮੀਦ ਰੱਖਦੇ ਹਾਂ ਕਿ ਉਹਨਾਂ ਤੇ ਵਿਚਾਰ ਕੀਤੇ ਜਾਣਗੇ ਅਤੇ ਉਹ ਮੰਗਾਂ ਪੂਰੀਆਂ ਕਰਨ ਵਾਸਤੇ ਮੈਮੋਰੰਡਮ ਦਿੱਤੇ ਜਾਣਗੇ।
ਸਰ, ਮੇਨ ਮੁੱਦੇ ਕੀ ਰਹਿਣਗੇ ਇੱਥੇ ਵਿੱਚ?
ਮੁੱਦੇ ਤਾਂ ਜ਼ਿਆਦਾ ਡਿਟੇਲ ਕਪੂਰ ਸਾਹਿਬ ਨੇ ਦੱਸਤੇ ਜੀ, ਲਿਖਵਾ ਵੀ ਦਿੱਤੇ ਆ, ਲੇਕਿਨ ਉਹ ਜ਼ਿਆਦਾ ਵਾਰ-ਵਾਰ ਰਿਪੀਟ ਕਰਦੇ ਆ।
ਜੀ।
ਸੋ ਸਾਡੀ ਸਾਰਿਆਂ ਦੀ ਜਿਹੜੀ ਵਪਾਰੀਆਂ ਦੀਆਂ ਮੁਸ਼ਕਲਾਂ ਹੈਗੀਆਂ, ਉਹਨਾਂ ਦਾ ਪ੍ਰੋਬਲਮ ਸੋਲਵ ਕਰਨ ਵਾਸਤੇ ਅਸੀਂ ਮੈਮੋਰੰਡਮ ਵੀ ਦੇਵਾਂਗੇ ਤੇ ਡਿਟੇਲ ਦੇ ਵਿੱਚ ਉਹਨਾਂ ਨੂੰ ਰਿਕੁਐਸਟ ਵੀ ਕਰਾਂਗੇ।
ਅਖਿਲ ਭਾਰਤੀ ਵਪਾਰੀ ਸੰਮੇਲਨ ਹੋ- ਹੋਣ ਜਾ ਰਿਹਾ ਅੱਜ ਇੱਥੇ, ਤੇ ਤੁਸੀਂ ਜੋ ਜੋ ਆਪਣੀ ਕਮਿਸ਼ਨਰ ਹੈਗੇ ਉਹਨਾਂ ਨਾਲ ਆਏ ਹੋ, ਕੀ ਸੋਚਦੇ ਹੋ ਵੀ ਇਹ ਜੋ ਹੈ ਸੰਮੇਲਨ ਹੈ ਵਪਾਰੀਆਂ ਦੇ ਹਿੱਤ 'ਚ ਰਹੇਗਾ ਜੀ? ਇਸ ਇਸ ਸੰਮੇਲਨ ਤੋਂ ਬਾਅਦ ਜੋ ਜੋ ਸਰਕਾਰ ਹੈ, ਜੋ ਆਪਣੀ ਮੰਗਾਂ ਜੋ ਹੈਗੀ ਵਪਾਰੀ ਦੀ ਮੰਨੇਗੀ ਜੀ?
ਅੱਜ ਪੰਜਾਬ ਪ੍ਰਦੇਸ਼ ਵਪਾਰ ਮੰਡਲ ਦੀ ਅਗਵਾਈ ਦੇ ਵਿੱਚ ਅਖਿਲ ਭਾਰਤੀ ਵਪਾਰੀ ਸੰਮੇਲਨ, ਜਿਹੜਾ ਕਿ ਭਾਰਤ ਨਹੀਂ ਅ, ਅ, ਪੰਜਾਬ ਨਹੀਂ, ਭਾਰਤ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਬਠਿੰਡਾ ਦੇ ਵਿੱਚ ਹੋਣ ਜਾ ਰਿਹਾ ਹੈ। ਅੱਜ ਅਸੀਂ ਸਾਰੇ ਵਪਾਰੀ ਵਰਗ, ਚਾਹੇ ਉਹ ਕਿਸੇ ਵੀ ਟ੍ਰੇਡ ਨਾਲ ਸੰਬੰਧਿਤ ਹੋਣ, ਉਹ ਇੱਥੇ ਸ਼ਾਮਲ ਹੋਏ ਨੇ। ਅਸੀਂ ਆਪਣੀ ਏਕਤਾ ਦਾ ਪਰਿਚੈ ਜਿਹੜਾ ਅੱਜ ਦੇਣਾ ਹੈ, ਜਿਹੜੇ ਜਿਹੜੇ ਡਿਪਾਰਟਮੈਂਟ ਦੇ ਨਾਲ ਵਪਾਰੀ ਜੁੜੇ ਹੋਏ ਨੇ, ਉਹਨਾਂ ਨੇ ਆਪਣੀਆਂ ਜਿਹੜੀਆਂ ਪ੍ਰੋਬਲਮਸ, ਆਪਣੀਆਂ ਤਕਲੀਫਾਂ ਅੱਜ ਇੱਕ ਮੰਚ ਦੇ ਉੱਤੇ ਅਸੀਂ ਸਾਂਝੀਆਂ ਕਰਾਂਗੇ ਔਰ ਉਮੀਦ ਹੈ ਵੀ ਸਾਡੇ ਪੰਜਾਬ ਦੇ ਜਿਹੜੇ ਵਪਾਰ ਮੰਡਲ ਦੇ ਪ੍ਰਧਾਨ ਨੇ ਔਰ ਆਲ ਇੰਡੀਆ ਦੇ ਸਾਡੇ ਜਿਹੜੇ ਅਹੁਦੇਦਾਰ ਆਏ ਹੋਏ ਨੇ, ਉਹ ਸਾਡੀਆਂ ਤਕਲੀਫਾਂ ਨੂੰ ਸੁਣਦੇ ਹੋਏ, ਦੇਖਦੇ ਹੋਏ ਉਹ ਅੱਗੇ ਦੀ ਜਿਹੜੀ ਕਾਰਵਾਈ ਕਰਨਗੇ, ਤਾਂ ਕਿ ਅਸੀਂ ਸਾਡਾ ਅੱਜ ਇੱਥੇ ਇਕੱਠੇ ਹੋਣ ਦਾ ਇੱਕੋ ਹੀ ਕਾਰਨ ਹੈ ਵੀ ਅਸੀਂ ਵਪਾਰੀ ਜਿਹੜੀ ਆਪਣੀ ਏਕਤਾ ਦਿਖਾ ਸਕੀਏ। ਅਗਰ ਅਸੀਂ ਇਕੱਠੇ ਹਾਂ, ਫਿਰ ਹੀ ਅਸੀਂ ਸਰਕਾਰਾਂ ਦੇ ਨਾਲ ਲੜ ਰਹੇ ਹਾਂ, ਲੜ ਸਕਦੇ ਹਾਂ। ਔਰ ਕਿਉਂਕਿ ਵਪਾਰ ਇੱਕ ਇਹੋ ਜਿਹੀ ਚੀਜ਼ ਹੈ, ਹਮੇਸ਼ਾ ਸਰਕਾਰ ਦੇ ਨਾਲ ਸਹਿਯੋਗ ਕਰਕੇ ਚੱਲਦਾ ਹੈ, ਹਮੇਸ਼ਾ ਸਰਕਾਰ ਨੂੰ ਜਿਹੜਾ ਬਣਦਾ ਉਹ ਟੈਕਸ ਦਿੰਦਾ ਹੈ, ਲੇਕਿਨ ਵਪਾਰੀ ਕਿਤੇ ਨਾ ਕਿਤੇ ਜਿਹੜੀਆਂ ਸਰਕਾਰ ਦੀਆਂ ਜਿਹੜੀਆਂ ਸਕੀਮਾਂ ਦੇ ਉੱਤੋਂ ਜਾਂ ਉਹਨਾਂ ਦੇ ਅਮ, ਉਹਨਾਂ ਤੋਂ ਪੀੜਤ ਰਹਿੰਦਾ ਹੈਗਾ। ਅੱਜ ਸਾਡੀ ਇੱਕੋ ਹੀ ਆਵਾਜ਼ ਰਹੇਗੀ ਵਪਾਰ ਸੰਮੇਲਨ ਦੇ ਵਿੱਚ ਵੀ ਵਪਾਰੀ ਇਕੱਠੇ ਹੋ ਕੇ ਆਪਣੇ ਵਪਾਰ ਦੀਆਂ ਜਿਹੜੀਆਂ ਪ੍ਰੋਬਲਮਾਂ ਉਹ ਸਾਂਝੀਆਂ ਕਰਨ ਔਰ ਉਸ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਨ।
ਹਾਂਜੀ ਦੀਪਾਂਸ਼ ਜੀ, ਤੁਸੀਂ ਸਰ ਤੁਸੀਂ ਸਰ ਜਿਹੜਾ ਇੱਥੇ ਅਖਿਲ ਭਾਰਤੀ ਵਪਾਰੀ ਸੰਮੇਲਨ ਹੋ ਰਿਹਾ ਜੀ, ਤੁਸੀਂ ਪੰਜਾਬ ਦੇ ਉਪ ਪ੍ਰਧਾਨ ਹੋ ਜੀ।
ਸਰ, ਕੀ ਨਾਮ ਹੈ ਤੁਹਾਡਾ?
ਇਸ ਇਸ ਸੰਮੇਲਨ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਹਾਂਜੀ।
ਪੂਰੇ ਆਲ ਇੰਡੀਆ ਤੋਂ ਜੋ ਜੋ ਵਪਾਰੀ ਇੱਥੇ ਆ ਰਹੇ, ਹਿੱਸਾ ਲੈਣ ਆ ਰਹੇ, ਸੰਮੇਲਨ ਦਾ ਉਦੇਸ਼ ਕੀ ਹੈ?
ਇਹ ਜੀ ਸਾਡਾ ਵਪਾਰ ਮੰਡਲ ਦਾ, ਪੂਰੇ ਪੰਜਾਬ ਪ੍ਰਦੇਸ਼ ਦਾ ਨਹੀਂ, ਅਖਿਲ ਭਾਰਤੀਏ ਵਪਾਰ ਸੰਮੇਲਨ ਹੈ। ਇਸ ਵਿੱਚ ਸਾਡੇ ਸੈਂਟਰ ਤੋਂ ਵਪਾਰ ਕਲਿਆਣ ਮੰਡਲ ਦੇ ਪ੍ਰਧਾਨ ਚੇਅਰਮੈਨ ਸੁਨੀਲ ਸਿੰਘ ਜੀ ਵੀ ਸ਼ਾਮਲ ਹੋ ਰਹੇ ਨੇ। ਸਾਡਾ ਮਕਸਦ ਇੱਥੇ ਜਿਹੜਾ ਇਹ ਇਕੱਠ ਕਰਨ ਦਾ ਇੱਕੋ ਹੀ ਹੈ ਵੀ ਸਾਰੇ ਪੰਜਾਬ ਦੇ ਵਪਾਰੀ, ਸਾਰੇ ਇੰਡੀਆ ਦੇ ਵਪਾਰੀ ਇੱਕੋ ਹੀ ਹੈ। ਉਹਨਾਂ ਦੀ ਏਕਤਾ ਦਾ ਪ੍ਰਦਰਸ਼ਨ ਕਰਨ ਦਾ ਸਾਡਾ ਮਕਸਦ ਹੈ, ਹੋਰ ਕੁਝ ਨਹੀਂ।
ਸਰ, ਜੇ ਦੇਖਿਆ ਜਾਵੇ ਤਾਂ ਸਰਕਾਰ ਵੱਲੋਂ ਵਪਾਰੀ ਨੂੰ ਕੋਈ ਵੀ ਫੈਸਿਲਿਟੀ ਨਹੀਂ ਦਿੱਤੀ ਜਾ ਰਹੀ। ਜਿਸ ਤਰ੍ਹਾਂ ਕੋਈ ਨੁਕਸਾਨ ਹੁੰਦਾ ਹੈ ਤਾਂ ਕਿਸਾਨਾਂ ਨੂੰ ਜਾਂ ਹੋਰ ਕੋਈ ਧਰਨਾ ਪ੍ਰਦਰਸ਼ਨ ਕਰਕੇ ਆਪਣੀ ਮੰਗਾਂ ਨੂੰ ਮਨਾਇਆ ਜਾਂਦਾ, ਤੇ ਕੀ ਕਹਿਣਾ ਇਹਦੇ ਬਾਰੇ?
ਉਹੀ ਚੀਜ਼ ਹੈ ਨਾ ਜੀ, ਐਕਚੁਅਲੀ ਇਹਨਾਂ ਕਿਸਾਨਾਂ ਦੇ ਹੋਰ ਸਾਰੇ ਜਥੇਬੰਦੀਆਂ ਦੇ ਇਹਨਾਂ ਦੀ ਏਕਤਾ ਹੈ।
ਜੀ।
ਸਰਕਾਰ ਇਹਨਾਂ ਦੀ ਗੱਲ ਸੁਣਦੀ ਹੈ, ਇਸੇ ਕਰਕੇ ਸਾਡੇ ਵਪਾਰੀਆਂ 'ਚ ਏਕਤਾ ਹੀ ਨਹੀਂ ਹੈ। ਇਹੀ ਚੱਕਰ ਵਾਸਤੇ ਸਾਡੀ ਕੋਈ ਸੁਣਦਾ ਨਹੀਂ। ਇਸੇ ਚੀਜ਼ ਨੂੰ ਅਸੀਂ ਦੇਖਦੇ ਹੋਏ ਇੱਕ ਡਿਸੀਜਨ ਲਿੱਤਾ ਸਾਡੇ ਅਮਿਤ ਕਪੂਰ ਜੀ ਪ੍ਰਧਾਨ ਜੀ ਨੇ ਵੀ ਆਪਾਂ ਇੱਕ ਇਹੋ ਜਿਹਾ ਪ੍ਰੋਗਰਾਮ ਰੱਖੀਏ ਜਿਹਦੇ 'ਚ ਸਾਰੇ ਵਪਾਰੀ ਪੰਜਾਬ ਦੇ, ਆਲ ਓਵਰ ਇੰਡੀਆ ਦੇ ਵਪਾਰੀ ਇਕੱਠੇ ਹੋਣ, ਇੱਕ ਮੰਚ ਤੇ ਹੋਣ, ਤਾਂ ਕਿ ਅਸੀਂ ਆਪਦੀ ਏਕਤਾ ਦਿਖਾ ਸਕੀਏ ਤੇ ਅਸੀਂ ਆਪਦਾ ਜੋ ਵੀ ਕੋਈ ਸਾਡੀ, ਅਸੀਂ ਤਾਂ ਜੈਨੂਅਨ ਡਿਮਾਂਡਸ ਆ ਸਾਡੀਆਂ, ਅਸੀਂ ਤਾਂ ਉਹੀ ਚਾਹੁੰਦੇ ਵੀ ਸਾਡੀਆਂ ਉਹ ਪੂਰੀਆਂ ਹੋਣ ਬਸ।
ਯਾਨੀ ਕਿ ਜੋ ਅੱਜ ਅ- ਸੰਮੇਲਨ ਹੈਗਾ ਹੈ, ਏਕਤਾ ਤੁਸੀਂ ਅੱਜ ਦਿਖਾਓਗੇ, ਤੁਹਾਡੀ ਏਕਤਾ ਦੇਖ ਕੇ ਹੋਰ ਤੁਹਾਨੂੰ ਲੱਗਦਾ ਵੀ ਜੋ ਸਰਕਾਰ ਹੈ ਤੁਹਾਡੀ ਜੋ ਹੈ ਮੰਗਿਆ ਮੰਨੇਗੀ?
ਬਿਲਕੁਲ ਮੰਨੇਗੀ, ਮੰਗੇਗੀ ਜੀ। ਅਸੀਂ ਪਹਿਲੀ ਗੱਲ ਤਾਂ ਸਾਡੀ ਕੋਈ ਨਜਾਇਜ਼ ਮੰਗ ਹੀ ਨਹੀਂ ਹੈ। ਅਸੀਂ ਕੋਈ ਇਹੋ ਜਿਹੀ ਮੰਗ ਹੀ ਨਹੀਂ ਮੰਗਦੇ ਜਿਹੜੀ ਸਾਡੀ ਨਾ ਮੰਨੀ ਜਾਵੇ। ਅਸੀਂ ਤਾਂ ਕਹਿੰਦੇ ਹਾਂ ਜਿਹੜਾ ਹੱਕ ਹੈ ਸਾਡਾ ਉਹ ਦਿੱਤਾ ਜਾਵੇ ਬਸ।